ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਾਂ ਜੁਲਾਈ, ਅੱਜ ਕਰੀਬ ਨੌਂ ਵੱਜ ਕੇ ਵੀਹ ਮਿੰਟ ਹੋ ਗਏ ਆ, ਸਵੇਰ ਦਾ ਟਾਈਮ ਨੌਂ ਵੱਜ ਕੇ ਵੀਹ ਮਿੰਟ ਦਾ। ਅਸੀਂ ਤੁਹਾਨੂੰ ਰਿਪੋਰਟ ਵਿਖਾ ਦਿੰਦੇ ਆ। ਇੱਥੋਂ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿ ਜਿਹੜੀ ਬਿਲਕੁਲ ਇਹ ਦਰਿਆ ਦੀ ਲੋਕੇਸ਼ਨ ਹੈਗੀ ਏ, ਇੱਥੋਂ ਸਿਰਫ ਜਸਟ ਕਹਿ ਸਕਦੇ ਪੰਜ ਦਸ ਕਿੱਲੇ ਜਿਹੜਾ ਅੱਗੋਂ ਦਰਿਆ ਹੈਗਾ ਔਰ ਇਹ ਆਲੇ ਵਾਲੇ ਦੀ ਜ਼ਮੀਨ ਹੈ। ਸਾਹਮਣੇ ਤੁਸੀਂ ਇਸ ਸਾਈਡ ਤੇ ਜਿਹੜਾ ਦੇਖ ਸਕਦੇ ਹੋ, ਇੱਥੋਂ ਆਪਾਂ ਕਹਿ ਸਕਦੇ ਹਾਂ ਵੱਡੇ ਸਭਰਾ ਹੈਗੇ ਆ ਤੇ ਨਾਲ ਜੇ ਇੱਥੋਂ ਗੱਲ ਕਰਦੇ ਹਾਂ ਆਪਾਂ ਤੇ ਜਿਹੜਾ ਹਰੀਕੇ ਹੈਡਵਰਕਸ ਵੀ ਇੱਥੋਂ ਕਰੀਬ ਕਰੀਬ ਵੀਹ ਪੱਚੀ ਕਿਲੋਮੀਟਰ ਹੈਗਾ। ਬੇਸ਼ੱਕ ਦੀ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਨੇੜੇ ਕਰ ਲਓ ਮਾੜਾ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਵੀ ਕਾਫੀ ਹੋ ਰਹੀ ਹੈ। ਸਾਰੇ ਪੰਜਾਬ ਦੇ ਵਿੱਚ ਇਹ ਰਿਪੋਰਟ ਆ ਰਹੀ ਹੈ, ਬਾਰਿਸ਼ ਹੋ ਰਹੀ ਹੈ। ਔਰ ਦੂਸਰੇ ਬੰਨੇ ਇਹ ਜਿਹੜਾ ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਕੋਟ ਬੁੱਢਾ ਸੱਜੇ ਹੱਥ, ਕੋਟ ਬੁੱਢਾ, ਡੂਮਣੀ ਵਾਲਾ ਔਰ ਮਾਝੇ ਦਾ ਇਲਾਕਾ ਜਿਹੜਾ ਆ ਜਾਂਦਾ ਹੈਗਾ। ਤੇ ਆਪਾਂ ਰਿਪੋਰਟ ਤੁਹਾਨੂੰ ਇਹ ਦੇਣੀ ਹੈ ਕਿ ਜਿਹੜਾ ਅਸੀਂ ਲੋਕੇਸ਼ਨ ਤੇ ਖੜੇ ਆ, ਇਹ ਜਿਹੜਾ ਬੰਨ ਤੋਂ ਅੰਦਰ ਆਪਾਂ ਫੱਤੇ ਵਾਲੇ ਤੋਂ ਗੱਲ ਕਰਦੇ ਆ ਤੇ ਕਰੀਬ ਕਰੀਬ ਅਸੀਂ ਦੋ ਤਿੰਨ ਕਿਲੋਮੀਟਰ ਅੰਦਰ ਦਰਿਆ ਦੇ ਆ ਗਏ, ਕਹਿ ਸਕਦੇ ਬੰਨ ਤੋਂ ਅੰਦਰ ਆ ਗਏ ਆ ਤੇ ਦਰਿਆ ਇੱਥੋਂ ਵੀ ਅੱਗੇ ਹੈਗਾ। ਸਾਡਾ ਅੱਜ ਵੀਡੀਓ ਪਾਉਣ ਦਾ ਮਕਸਦ ਜਿਹੜਾ ਹੈਗਾ, ਮਕਸਦ ਸਿਰਫ ਇਹ ਆ ਕਿ ਕੋਈ ਚਿੰਤਾ ਵਾਲੀ ਗੱਲ ਨਹੀਂ ਹੈਗੀ, ਕੋਈ ਵੀ ਕਿਸੇ ਡੈਮਾਂ ਤੋਂ ਕੋਈ ਪਾਣੀ ਜ਼ਿਆਦਾ ਫਿਲਹਾਲ ਜਿਹੜੀ ਰਿਪੋਰਟ ਨਹੀਂ ਆ ਰਹੀ। ਔਰ ਰਿਪੋਰਟ ਇਹ ਦੇਣੀ ਕਿ ਜਿੰਨੀਆਂ ਵੀ ਜ਼ਮੀਨਾਂ ਹੈਗੀਆਂ, ਇਲਾਕੇ ਹੈਗੀਆਂ, ਬੇਸ਼ੱਕ ਦੀ ਤੁਸੀਂ ਦੂਸਰੀ ਸਾਈਡ ਤੇ ਵੀ ਇੱਧਰ ਦੇਖ ਸਕਦੇ ਜੇ, ਇਹ ਬੰਨ ਵਾਲੀ ਸਾਈਡ ਹੈਗੀ ਹੈ ਸਾਹਮਣੇ। ਬੰਨ ਵਾਲੀ ਸਾਈਡ ਤੋਂ ਅਸੀਂ ਅੰਦਰ ਕਰੀਬ ਕਰੀਬ ਤਿੰਨ ਕਿਲੋਮੀਟਰ ਅੱਗੇ, ਦੋ ਕਿਲੋਮੀਟਰ ਅੱਗੇ ਆਏ ਆ ਔਰ ਕੋਈ ਗੱਲਬਾਤ ਨਹੀਂ ਹੈਗੀ। ਦੂਸਰੀ ਸਾਈਡ ਤੇ ਵੀ ਆਪਾਂ ਗੱਲ ਕਰ ਲੈਨੇ ਆ ਤੇ ਦਰਿਆ ਇਸ ਤੋਂ ਵੀ ਅੱਗੇ ਹੈਗਾ। ਦਰਿਆ ਕਹਿ ਸਕਦੇ ਆ ਵੀ ਆਪਦੇ ਜਿੱਥੇ ਉਹ ਉਹਦੀ ਹੱਦ ਹੈਗੀ, ਸਮਰੱਥਾ ਹੈਗੀ ਹੈ, ਉਸ ਤੋਂ ਵੀ ਕਾਫੀ ਅੰਦਰ ਹੈਗਾ। ਪਾਣੀ ਨਾ ਮਾਤਰ ਦਰਿਆ ਦਾ ਹੈਗਾ। ਬੇਸ਼ੱਕ ਦੀ ਡੈਮ ਤੇ ਥੋੜਾ ਬੜਾ ਪਾਣੀ ਹੋ ਸਕਦਾ, ਹਰੀਕੇ ਜਿਹੜਾ ਹੈਡਵਰਕਸ ਤੇ ਪਾਣੀ ਜ਼ਰੂਰ ਹੋ ਸਕਦਾ, ਡੈਮਾਂ 'ਚ ਪਾਣੀ ਥੋੜਾ ਬੜਾ ਜ਼ਰੂਰ ਹੋ ਸਕਦਾ। ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈਗੀ। ਬੇਸ਼ੱਕ ਦੀ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਜੇਕਰ ਆਪਾਂ ਗੱਲ ਕਰਦੇ ਹਾਂ ਤੇ ਬਾਰਿਸ਼ ਹੋ ਸਕਦੀ ਹੈ ਪੰਜਾਬ ਦੇ ਵਿੱਚ, ਦੂਸਰੇ ਜਿਹੜਾ ਸਟੇਟਾਂ ਦੇ ਵਿੱਚ ਜਿਹੜਾ ਬਾਰਿਸ਼ ਹੋ ਸਕਦੀ ਹੈ, ਲੇਕਿਨ ਫਿਲਹਾਲ ਦੀ ਇਹ ਰਿਪੋਰਟ ਹੈਗੀ ਹੈ ਕਿ ਕੋਈ ਗੱਲਬਾਤ ਪਾਣੀ ਦੀ ਵੱਡੀ ਨਹੀਂ ਹੈਗੀ। ਔਰ ਅਸੀਂ ਬੇਨਤੀ ਕਰਾਂਗੇ ਕਿ ਜੇਕਰ ਕੋਈ ਖਬਰ ਵੀ ਇਹੋ ਜਿਹੀ ਆਉਣ ਦੀ ਤੇ ਘਬਰਾਉਣ ਦੀ ਲੋੜ ਨਹੀਂ ਹੈਗੀ। ਔਰ ਜਿਹੜਾ ਇਹ ਜਿਹੜਾ ਤੁਹਾਨੂੰ ਖਬਰ ਦੇ ਰਹੇ ਹਾਂ, ਕਰੀਬ ਕਰੀਬ ਬਾਰਾਂ ਤਰੀਕ ਔਰ ਨੌਂ ਵੱਜ ਕੇ ਵੀਹ ਮਿੰਟ ਬਾਰਾਂ ਜੁਲਾਈ ਦਾ ਜਿਹੜਾ ਟਾਈਮ ਹੈਗੀ ਹੈ, ਤਰੀਕ ਹੈਗੀ ਹੈ ਔਰ ਨੌਂ ਵੱਜ ਕੇ ਪੱਚੀ ਤੀਹ ਮਿੰਟ ਦੀ ਰਿਪੋਰਟ ਹੈਗੀ ਹੈ। ਔਰ ਸੁਰੱਖਿਅਤ ਰਹੋ ਔਰ ਜਿਹੜੀ ਕੋਈ ਖਬਰ ਉਹੋ ਜਿਹੀ ਆਉਂਦੀ, ਝੂਠੀ ਖਬਰ ਆਉਂਦੀ, ਤੁਹਾਡੇ ਤੋਂ ਘਬਰਾਉਣ ਦੀ ਲੋੜ ਨਹੀਂ। ਔਰ ਜਿਹੜੀ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਜਿਹੜੇ ਤੁਹਾਡੀਆਂ ਇਲਾਕੇ ਦੇ ਵਿੱਚ ਕੀ ਰਿਪੋਰਟਾਂ ਹੈਗੀਆਂ, ਮੌਸਮ ਦਾ ਤੁਹਾਡਾ ਕੀ ਹਾਲ ਹੈਗਾ, ਜਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।